ਜੀ ਪੱਚੀ ਪੱਚੀ ਸੌ ਰੁਪਏ ਜੁੱਤਾ ਜੀ, ਜਿਹੜਾ ਸ਼ੇਅਰ ਕਮੈਂਟ ਕਰਕੇ ਅਸੀਂ ਉਹ ਕਿੰਨੇ ਦਾਂਗੇ? ਪੰਜ ਸੌ ਨੜਿੰਨਵੇਂ ਰੁਪਏ ਮਾ ਦਾਂਗੇ। ਆ ਕੁਆਲਿਟੀ ਚੈੱਕ ਕਰੋ, ਜੁੱਤਾ ਜਿਵੇਂ ਮਰਜ਼ੀ ਪਾ ਲਓ, ਕੋਈ ਕੰਪਲੇਂਟ ਨਹੀਂ ਹੈ।
ਉਹ ਭਰਾ ਕੀ ਕਹਿ ਰਹੇ ਹੋ?
ਆਰਟੀਕਲ ਚੈੱਕ ਕਰੋ।
ਇਹ ਬਾਜ਼ਾਰ 'ਚ ਭਰਾ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਸੌ ਰੁਪਏ ਦਾ ਰੇਂਜ ਮਿਲ ਰਿਹਾ, ਤੁਸੀਂ ਕਿੰਨੇ ਦਾ ਕਹਿ ਰਹੇ ਹੋ?
ਪੰਜ ਸੌ ਨੜਿੰਨਵੇਂ ਰੁਪਏ ਮਾਤਰ, ਸ਼ੇਅਰ ਕਮੈਂਟ ਕਰੋਗੇ ਤਾਂ।
ਨਹੀਂ ਭਾਜੀ, ਮੰਨਦੇ ਨਹੀਂ। ਨਹੀਂ, ਅੱਛਾ, ਜੇ ਕੋਈ ਸ਼ੇਅਰ ਕਮੈਂਟ ਕਰਕੇ ਆਊਗਾ?
ਹਾਂਜੀ ਸਰ, ਰੇਟ ਦੀ ਗਾਰੰਟੀ ਹੈ, ਅਗਰ ਫਰਕ ਆ ਜੇ ਪੈਸੇ ਵਾਪਸ ਹੈ।
ਹਾਂਜੀ, ਕਿਵੇਂ ਹੋ ਪਟਿਆਲੇ ਵਾਲਿਓ?
ਚੱਲ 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 ਚੱਲ, ਉਰੇ ਲਾ, ਉਰੇ ਲਾ।
ਸੋ ਤੁਹਾਨੂੰ ਲੋਕੇਸ਼ਨ ਲੱਭਣ 'ਚ ਭਰਾਵਾਂ ਦੀ ਦਿੱਕਤ ਹੋ ਰਹੀ ਸੀ ਪੈਸ਼ਨ ਸ਼ੂ ਵਾਲਿਆਂ ਦੀ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਣਾ ਆਪਣਾ ਜਿਹੜਾ ਆਰੀਆ ਸਮਾਜ ਵਾਲਾ ਚੌਂਕ ਆ, ਪਹਿਲਾਂ ਤੁਸੀਂ ਉਹਦੇ ਤੇ ਪਹੁੰਚ ਜਾਓ। ਤੁਸੀਂ ਜਿਵੇਂ ਦੇਖ ਸਕਦੇ ਹੋ ਹੈ ਨਾ, ਇਹ ਰਾਈਟ ਹੈਂਡ ਠੇਕਾ ਆਂਦਾ ਜਿੱਥੇ, ਇਹ ਇਹ ਵਾਲਾ ਆਪਣਾ ਆ ਗਿਆ ਚੌਂਕ ਜੀ। ਤੇ ਇਸ ਚੌਂਕ ਤੋਂ ਆਪਾਂ ਨੇ ਹੁਣ ਦੋਸਤੋ ਮਾਤਾ ਕੌਸ਼ੱਲਿਆ ਹਸਪਤਾਲ ਵੱਲ ਨੂੰ ਜਾਣਾ। ਤੇ ਦੋਸਤੋ, ਤੁਹਾਨੂੰ ਪਤਾ ਜਿਵੇਂ ਕਿ ਰਾਈਟ ਹੈਂਡ ਲੀੜੇ ਕਲੈਕਸ਼ਨ ਵਾਲੇ ਵੀ ਆਣਗੇ, ਤੇ ਜਾਈ ਜਾਣਾ ਜਾਈ ਜਾਣਾ ਆਪਾਂ ਅੱਗੇ ਆ ਕੇ ਰਾਈਟ ਹੈਂਡ ਜਿੱਥੇ ਚਾਰ ਨੰਬਰ ਗਲੀ ਆਂਦੀ ਆ। ਹੂੰ ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾਲ ਹੀ ਲక్ష్ਮੀ ਕਰੋਕਰੀ ਵਾਲੇ ਦੇ ਨਾਲ ਪੈਸ਼ਨ ਸ਼ੂਜ਼ ਵਾਲੇ ਨੇ। ਤੇ ਦੋਸਤੋ, ਚਲੋ ਅੰਦਰ ਵਿਜ਼ਿਟ ਕਰਾਣਾ। ਹੋਰ ਤਾਊ ਕੀ ਹਾਲ ਏ?
ਹਾਂ, ਠੀਕ ਹੈ ਜੀ, ਠੀਕ ਹੈ।
ਉਹ ਆ ਵੀ ਸੁੱਖੀ ਪ੍ਰਧਾਨ, ਕੀ ਹਾਲ ਚਾਲ ਹੈ ਤੇਰਾ?
ਹਾਂਜੀ, ਠੀਕ ਹੋ?
ਇਹ ਬਾਈ ਜੀ ਨੇ ਬਾਈ ਵੀਡੀਓ ਦੇਖੀ ਪਟਿਆਲਾ ਟੱਚ ਤੇ।
ਹੂੰ
ਹੋਰ ਭਰਾ ਵਧੀਆ, ਮੌਜਾਂ ਹੋ ਰਹੀ ਹੈ।
ਹਾਂ ਹਾਂ। ਸੋ ਦੋਸਤੋ, ਪਹੁੰਚ ਚੁੱਕੇ ਆਪਾਂ passion shoe palace Lahori gate Patiala, ਤੇ ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਅੰਦਰ ਦਾ ਸਾਰਾ ਵਿਊ। ਤੇ ਜਿਸ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਨੀਚੇ ਦਿੱਤੇ ਲਾਲ ਰੰਗ ਦੇ ਆਈਕਨ ਤੇ ਦਬਾ ਕੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹਾਂਜੀ, ਕਿਵੇਂ ਹੋ? ਸੋ ਅੱਜ ਆਪਾਂ ਪਹੁੰਚੇ ਸੀ ਲਾਹੌਰੀ ਗੇਟ ਪਟਿਆਲੇ, ਰਿੰਕੂ ਆਪਣੇ ਭਰਾ ਕੋਲ ਪੈਸ਼ਨ ਸ਼ੂ ਪੈਲਸ ਵਾਲੇ, ਜਿਨ੍ਹਾਂ ਤੁਹਾਨੂੰ ਪਤਾ ਕਿ ਪੂਰੇ ਪੰਜਾਬ 'ਚ ਇਹਨਾਂ ਨੇ ਗਾਹ ਪਾਇਆ ਪਿਆ। ਤੇ ਮੈਨੂੰ ਭਰਾ ਦੀ ਇੱਕ ਗੱਲ ਸਭ ਤੋਂ ਘੈਂਟ ਲੱਗੀ ਕਿ ਜਿਵੇਂ ਮੈਂ ਐਡ ਕਰਦਾ ਹੁੰਦਾ, ਮੈਨੂੰ ਨਾ ਕਾਫੀ ਸ਼ਿਕਾਇਤਾਂ ਆਉਂਦੀਆਂ ਹੁੰਦੀਆਂ ਨੇ ਕਿ ਭਾਜੀ ਦੁਕਾਨਦਾਰ ਫੋਨ ਨਹੀਂ ਚੱਕ ਰਿਹਾ, ਤੇ ਮੈਨੂੰ ਬਹੁਤ ਤੰਗ ਕਰਦੇ ਨੇ ਭਰਾ ਆਪਣੇ। ਤੇ ਭਰਾ ਦੀ ਮੈਨੂੰ ਇੱਕ ਗੱਲ ਸਭ ਤੋਂ ਵਧੀਆ ਲੱਗੀ ਕਿ ਭਰਾ ਹਰੇਕ ਦਾ ਮੈਸੇਜ ਦੇਖਦਾ WhatsApp ਤੇ, ਤੇ ਹਰੇਕ ਦਾ ਫੋਨ ਚੱਕਦੇ ਨੇ। ਤੁਸੀਂ ਇਹਨਾਂ ਨੂੰ ਕਦੇ ਵੀ ਚੈੱਕ ਕਰ ਸਕਦੇ ਹੋ। ਤੇ ਭਰਾ, ਹੁਣ ਆਪਣੇ ਕੋਲ ਕਿਹੜਾ ਕਿਹੜਾ ਨਵਾਂ ਸਟਾਕ ਆਇਆ, ਸ਼ੁਰੂਆਤ ਤੋਂ ਦੱਸੋ ਜੀ।
ਲੋ ਸਰ, ਆ ਬ੍ਰਾਂਡ ਆਈ ਨਾਈਕੀ ਦੇ, ਆ ਲੋ ਚੈੱਕ ਕਰੋ ਜੀ, ਜਾਰਡਨ ਏਅਰ ਨਾਈਕੀ ਦੇ ਆ ਜੀ। ਅੱਜ ਇਹਦੇ ਰੇਟ ਹੈਗੇ ਜੀ ਪੱਚੀ ਪੱਚੀ ਸੌ ਰੁਪਏ ਜੁੱਤਾ ਜੀ, ਜਿਹੜਾ ਸ਼ੇਅਰ ਕਮੈਂਟ ਕਰਕੇ ਅਸੀਂ ਉਹ ਕਿੰਨੇ ਦਾਂਗੇ? ਪੰਜ ਸੌ ਨੜਿੰਨਵੇਂ ਰੁਪਏ ਮਾ ਦਾਂਗੇ। ਆ ਕੁਆਲਿਟੀ ਚੈੱਕ ਕਰੋ, ਜੁੱਤਾ ਜਿਵੇਂ ਮਰਜ਼ੀ ਪਾ ਲਓ, ਕੋਈ ਕੰਪਲੇਂਟ ਨਹੀਂ ਹੈ।
ਉਹ ਭਰਾ ਕੀ ਕਹਿ ਰਹੇ ਹੋ?
ਆਰਟੀਕਲ ਚੈੱਕ ਕਰੋ।
ਇਹ ਬਾਜ਼ਾਰ 'ਚ ਭਰਾ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਸੌ ਰੁਪਏ ਦਾ ਰੇਂਜ ਮਿਲ ਰਿਹਾ, ਤੁਸੀਂ ਕਿੰਨੇ ਦਾ ਕਹਿ ਰਹੇ ਹੋ?
ਪੰਜ ਸੌ ਨੜਿੰਨਵੇਂ ਰੁਪਏ ਮਾਤਰ, ਸ਼ੇਅਰ ਕਮੈਂਟ ਕਰੋਗੇ ਤਾਂ।
ਨਹੀਂ ਭਾਜੀ, ਮੰਨਦੇ ਨਹੀਂ। ਨਹੀਂ, ਅੱਛਾ, ਜੇ ਕੋਈ ਸ਼ੇਅਰ ਕਮੈਂਟ ਕਰਕੇ ਆਊਗਾ?
ਹਾਂਜੀ ਸਰ, ਰੇਟ ਦੀ ਗਾਰੰਟੀ ਹੈ, ਅਗਰ ਫਰਕ ਆ ਜੇ ਪੈਸੇ ਵਾਪਸ ਹੈ ਜੀ। ਚੀਜ਼ ਦੇਖੋ, ਕੁਆਲਿਟੀ ਚੈੱਕ ਕਰੋ।
ਦੇਖੋ ਦੋਸਤੋ ਆਰਟੀਕਲ, ਭਰਾ ਸੱਚ ਵੀ ਕਹਿ ਰਹੇ ਹੋ?
ਮੈਂ ਕਿਹਾ ਸਰ ਕਮਾਲ ਦੀ ਗੱਲ ਹੈ, ਤੁਸੀਂ ਲੈ ਜਾਓ, ਬ੍ਰਾਂਡ ਹੈ ਜੀ, ਟਾਈਗਰ ਦੇ ਆ, ਟੋਮੀ ਦੇ ਆ, ਨਾਈਕੀ ਦੇ ਆ।
ਤੁਸੀਂ ਆਰਟੀਕਲ ਦੇਖ ਸਕਦੇ ਹੋ ਭਰਾ।
ਚੈੱਕ ਕਰੋ ਜੀ, ਆਰਟੀਕਲ ਦੇਖੋ, ਆ ਲਓ ਆਰਟੀਕਲ ਦੇਖੋ, ਪੰਜ ਸੌ ਨੜਿੰਨਵੇਂ ਰੁਪਏ ਮਾ ਦਾਂਗੇ, ਕੋਈ ਦੇ ਦੇਵੇ ਇਸ ਰੇਟ ਮਾ ਪੈਸੇ ਵਾਪਸ।
ਤੇ
ਆਰਟੀਕਲ ਦੇਖੋ, ਇੱਕ ਤੋਂ ਇੱਕ ਹੋਣਗੇ, ਲਓ ਚੈੱਕ ਕਰੋ, ਆਰਟੀਕਲ ਦੇਖੋ।
ਤੇ ਇਸ ਤੋਂ ਇਲਾਵਾ ਭਰਾ ਆਪਣੇ ਕੋਲ ਸਟਾਰਟਿੰਗ ਕੀ ਰੇਟ ਤੋਂ ਹੋ ਰਹੀ ਆ?
ਸਟਾਰਟਿੰਗ ਭਾਜੀ ਆਪਾਂ ਦਾਂਗੇ ਜਿਹੜੇ ਛੇ ਸੌ ਵਾਲੇ ਜੁੱਤੇ ਹੋਣਗੇ, ਉਹ ਤੁਹਾਨੂੰ ਅਸੀਂ ਦਾਂਗੇ ਸ਼ੇਅਰ ਕਮੈਂਟ ਕਰਕੇ ਤਿੰਨ ਸੌ ਰੁਪਏ ਮਾ। ਆਹ ਕੁਆਲਿਟੀ ਚੈੱਕ ਕਰੋ, ਆਹ ਦੇਖੋ ਜੀ ਆਪ ਆ ਲਓ ਸਰ, ਜੁੱਤੇ ਦੇਖੋ, ਲਿਫਾਫੇ ਪਾੜ ਕੇ ਦਾਂਗੇ, ਮਾਲ ਹੋਏਗਾ ਫਰੈਸ਼, ਕੋਈ ਪੁਰਾਣਾ ਮਾਲ ਨਹੀਂ ਹੈ।
ਆ ਦਿਖਾਓ ਜੀ ਕਿਹੜੇ ਕਹਿ ਰਹੇ ਹੋ।
ਚੈੱਕ ਕਰੋ ਜੀ, ਆਰਟੀਕਲ ਦੇਖੋ, ਲਓ ਆਹ ਨਾਈਕੀ ਦੇ ਆ ਜੀ, ਇਹ ਛੇ ਸੌ ਵਾਲੇ, ਸ਼ੇਅਰ ਕਮੈਂਟ ਕਰੋਗੇ ਤਿੰਨ ਸੌ ਰੁਪਏ ਦਾਂਗੇ। ਚੀਜ਼ ਦੇਖੋ, ਆਰਟੀਕਲ ਜਿਹੜਾ ਮਰਜ਼ੀ ਲਵਾ ਲਓ।
ਲਵਾਵੇ ਪਾੜ ਕੇ ਦਾਂਗੇ ਸਰ, ਖੁੱਲਾ ਮਾਲ ਨਹੀਂ ਵੇਚਦੇ, ਬੰਦ ਪੈਕਟ ਦਾਂਗੇ, ਫਰੈਸ਼ ਮਾਲ। ਪੁਰਾਣੇ ਮਾਲ ਤੋਂ ਬਚੋ, ਨਵਾਂ ਮਾਲ ਦੇਖੋ। ਲੋ ਚੈੱਕ ਕਰੋ ਆਰਟੀਕਲ, ਤਿੰਨ ਸੌ ਰੁਪਏ ਮਾ ਦਾਂਗੇ, ਸ਼ੇਅਰ ਕਮੈਂਟ ਕਰਕੇ ਆਓ। ਜੇ ਹੋਰ ਸਸਤਾ ਲੈਣਾ, ਜਿਹੜਾ ਵੀਡੀਓ ਸ਼ੇਅਰ ਕਰੇਗਾ, ਅਸੀਂ ਪੰਜ ਸੌ ਦੋ ਵਜੇ ਦਾ ਉਹਨੂੰ ਛੇ ਸੌ ਦੇ ਤਿੰਨ ਦਾਂਗੇ। ਉਹ ਬਾਹਰ ਡਿਸਪਲੇ ਕਰਿਆ ਹੋਇਆ ਵੀਰੇ, ਛੇ ਸੌ ਦੇ ਤਿੰਨ ਤਿੰਨ ਵੀਰੇ, ਛੇ ਸੌ ਦੇ ਬਾਹਰ ਪਏ ਆ ਤੇ ਅਸੀਂ ਦਾਂਗੇ ਤਿੰਨ ਸੌ ਰੁਪਏ।
ਸੱਚੀ ਗੱਲ ਆ ਭਰਾ, ਬਿਲਕੁਲ ਸੱਚੀ ਗੱਲ ਆ। ਠੀਕ ਹੈ ਭਰਾ। ਤੇ ਇਸ ਤੋਂ ਇਲਾਵਾ ਜਿਹੜੀ ਆਪਣੇ ਨਾ ਚਲਸੀ ਬੂਟ ਆ ਜਾਂਦੇ ਨੇ ਤੇ ਜੁੱਤੀਆਂ ਆ ਜਾਂਦੀਆਂ ਨੇ, ਤੇ ਦਿਖਾਓ ਭਰਾ ਮਾੜਾ ਜਿਹਾ ਉਹਦੇ 'ਚ ਆਪਣੇ ਕੋਲ ਕਿਹੜਾ ਕਿਹੜਾ ਆਰਟੀਕਲ ਆ।
ਹਾਂਜੀ ਸਰ, ਚੈਲਸੀ ਆਲੋ ਜੀ, ਆਲੋ ਆਲੋ ਸਰ, ਬ੍ਰਾਂਡ ਵਾਲੀ ਚੈਲਸੀ ਨੌ ਸੌ ਨੜਿੰਨਵੇਂ ਰੁਪਏ ਦਾ ਜੀ, ਜਿਹੜਾ ਸ਼ੇਅਰ ਕਮੈਂਟ ਕਰਕੇ ਕਿੰਨੇ ਦਾਂਗੇ ਅਸੀਂ? ਚਾਰ ਸੌ ਨੜਿੰਨਵੇਂ ਰੁਪਏ ਮਾ ਦਾਂਗੇ। ਰੇਟ ਦਾ ਫਰਕ ਆ ਜੇ, ਪੈਸੇ ਵਾਪਸ। ਕਲਰ ਬਲੈਕ, ਬਰਾਊਨ, ਟੈਨ ਤਿੰਨ ਦਾਂਗੇ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕੁਆਲਿਟੀ ਚੈੱਕ ਕਰੋ ਇੱਕ ਵਾਰ। ਆਹ ਦੇਖੋ ਜੀ, ਇਹਨਾਂ ਦੀ ਰੋਮ ਦੇਖੋ ਭਰਾ। ਤੇ ਇਸ ਤੋਂ ਇਲਾਵਾ ਭਰਾ ਲੇਡੀਜ਼ ਲਈ ਕੀ ਲੈ ਕੇ ਆਏ ਹੋ?
ਲੇਡੀ ਸਰ, ਆ ਦੇਖੋ ਜੀ, ਨਾਈਕੀ ਦੇ ਹੈਗੇ ਨਹੀਂ ਕਿ ਵਧੀਆ ਆਰਟੀਕਲ ਆ, ਅਠਾਰਾਂ ਅਠਾਰਾਂ ਸੌ ਦੇ ਜੁੱਤੇ ਆ ਜੀ। ਜਿਹੜਾ ਸ਼ੇਅਰ ਕਮੈਂਟ ਕਰੇਗਾ, ਅਸੀਂ ਉਹਨੂੰ ਕਿੰਨੇ ਦਾਂਗੇ? ਚਾਰ ਸੌ ਨੜਿੰਨਵੇਂ ਰੁਪਏ ਮਾ ਦਾਂਗੇ। ਜਿਹੜਾ ਸ਼ੇਅਰ ਕਮੈਂਟ ਕਰਕੇ ਆਏਗਾ, ਫੋਲੋ ਕਰਕੇ ਆਏਗਾ। ਰੇਟ ਦਾ ਫਰਕ ਹੈ ਜੇ, ਪਾਇਆ ਵਾਪਸ। ਲੇਡੀਜ਼ ਹੋਰ ਵੀ ਕਲੈਕਸ਼ਨ ਹੈਗੀ ਆ, ਲੋ ਚੈੱਕ ਕਰੋ ਆਰਟੀਕਲ।
ਦਿਖਾਓ ਜੀ, ਦਿਖਾਓ ਜਿਹੜੀ ਜਿਹੜੀ ਕਲੈਕਸ਼ਨ ਹੈਗੀ ਆ ਦਿਖਾ ਦਿਓ।
ਆਰਟੀਕਲ ਚੈੱਕ ਕਰਿਓ ਜੀ, ਆ ਲੋ ਆਰਟੀਕਲ ਦੀ ਕੋਈ ਘਾਟ ਨਹੀਂ ਹੈ, ਆਰਟੀਕਲ ਸਾਰੇ ਇੱਕ ਤੋਂ ਇੱਕ ਦਾਂਗੇ। ਆ ਜ਼ਿੱਪਰ ਵੀ ਦਾਂਗੇ ਜੀ, ਸੋਲਾਂ ਸੌ ਨੜਿੰਨਵੇਂ ਵਾਲਾ ਪੰਜ ਸੌ ਰੁਪਏ।
ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਭਰਾ ਥੋੜਾ ਜਿਹਾ ਇੱਧਰ ਦਿਖਾਓਗੇ ਇੱਧਰ ਭਰਾ ਕੋਲ ਕਿੰਨਾ ਕਲੈਕਸ਼ਨ ਪਿਆ, ਜੇ ਤੁਸੀਂ ਲੈ ਸਕਦੇ ਹੋ ਤੇ ਦੇਖ ਸਕਦੇ ਹੋ।
ਚੱਕੋ, ਆ ਲਓ ਜੀ, ਆ ਲਓ ਸਰ, ਆ ਲਓ, ਆ ਚੱਕੋ ਜੀ, ਸੋਲਾਂ ਸੌ ਨੜਿੰਨਵੇਂ ਵਾਲਾ ਪੰਜ ਸੌ ਰੁਪਏ, ਮਾਤਰ ਪੰਜ ਸੌ ਜੀ। ਸ਼ੇਅਰ ਕਮੈਂਟ ਕਰਕੇ ਆਓ, ਪੰਜ ਸੌ ਰੁਪਏ ਮੈਂ ਲੈ ਜਾਓ। ਇੱਧਰ ਚਾਰ ਸੌ ਰੁਪਏ ਸਨੀਕਰ ਹੈ ਜੀ, ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਜੁੱਤਾ ਕਿੰਨੇ ਦਾਂਗੇ ਅਸੀਂ? ਸ਼ੇਅਰ ਕਮੈਂਟ ਨੂੰ ਚਾਰ ਸੌ ਰੁਪਏ ਦਾਂਗੇ, ਜਿਹੜਾ ਮਰਜ਼ੀ ਚੱਕੋ ਜੀ। ਆ ਦੇਖੋ ਫਾਰਮਲ ਸ਼ੂ ਤੇਰਾਂ ਸੌ ਚੌਦਾਂ ਸੌ ਵਾਲਾ ਕਿੰਨੇ ਦਾਂਗੇ ਅਸੀਂ? ਪੰਜ ਸੌ ਰੁਪਏ ਮਾ ਦਾਂਗੇ, ਪੂਰੇ ਸ਼ਹਿਰ ਦੀ ਗਾਰੰਟੀ ਹੈ।
ਤੇ ਭਰਾ ਆਪਣਾ ਇੱਕ ਨਾ ਦੁਬਾਰੇ ਤੋਂ ਆਡੀਅੰਸ ਨੂੰ ਆਪਣਾ ਇੱਕ ਪ੍ਰੋਪਰ ਲੋਕੇਸ਼ਨ ਦੱਸ ਦਿਓ ਜੀ। ਵੈਸੇ ਤਾਂ ਅਸੀਂ ਵੀਡੀਓ 'ਚ ਦਿਖਾ ਦੇਵਾਂਗੇ, ਤੇ ਇੱਕ ਵਾਰ ਤੁਸੀਂ ਦੱਸ ਵੀ ਦਿਓ ਤੇ ਆਪਣਾ ਨੰਬਰ ਵੀ ਦੱਸ ਦਿਓ।
ਸਰ, lahori gate vishwakarma mandir ਮਸ਼ਹੂਰ ਹੈ ਜੀ, ਉਸ ਤੋਂ ਅੱਗੇ ਜੀ ਚਾਰ ਨੰਬਰ ਗਲੀ ਹੈ, ਗਲੀ ਦੇ ਕੋਨੇ ਤੇ ਦੁਕਾਨ ਹੈ ਆਪਣੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਸਰ, ਆਹ ਚਾਰ ਨੰਬਰ ਥਾਣੇ ਦੀ ਗਲੀ ਹੈ, ਆਹ ਨੁੱਕਰ ਤੇ ਦੁਕਾਨ ਹੈ ਆਪਣੀ, ਪੈਸ਼ਨ ਸ਼ੂ ਪੈਲਸ।
ਤੇ ਆਪਣਾ ਟਾਈਮਿੰਗ ਕੀ ਹੈ ਸਰ?
ਟਾਈਮਿੰਗ ਸਵੇਰੇ ਸਰ ਦਸ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਹੈ ਜੀ।
ਅੱਛਾ, ਪੂਰੇ ਬਾਰਾਂ ਘੰਟੇ ਹੈ ਜੀ।
ਬਾਰਾਂ ਘੰਟੇ ਪੂਰੇ ਖੜੇ ਤੁਹਾਡੇ ਨਹੀਂਗੇ ਸੇਵਾ ਮਾ, ਜਦ ਮਰਜ਼ੀ ਆਓ ਕੋਲ ਤੁਸੀਂ, ਭਾਵੇਂ ਸਵੇਰੇ ਅੱਠ ਵਜੇ ਸਟਾਰਟ ਕਰੋ, ਕੋਈ ਟੈਨਸ਼ਨ ਨਹੀਂ ਹੈਗੀ, ਸਾਰੀ ਸਾਰਿਆਂ ਦੇ ਕੋਲ ਚੱਕਾਂਗੇ, ਕੋਈ ਕਲੋਜ਼ ਨਹੀਂ ਸਰ, ਰੋਜ਼ ਹੀ ਸਾਡਾ ਸੰਡੇ ਆ, ਰੋਜ਼ ਹੀ ਮੰਡੇ ਹੈ।
ਤੇ ਸੰਡੇ ਵਗੈਰਾ ਕੋਈ ਕਲੋਜ਼ ਤਾਂ ਨਹੀਂ ਹੁੰਦਾ ਜੀ ਕਿਸੇ ਤਰ੍ਹਾਂ ਦੀ ਕੋਈ? ਤੇ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਆਪਣਾ ਨੰਬਰ ਵੀ ਦੱਸ ਦਿਓ ਜੀ।
ਸਰ ਆਪਣਾ ਨੰਬਰ ਹੈਗੀ ਅੱਠ ਅੱਠ ਉਨਤਾਲੀ ਅਠਵੰਜਾ ਨੌ ਛਿਆਨਵੇਂ ਹੈ, ਇਹ ਆਪਣਾ ਮੋਬਾਈਲ ਨੰਬਰ ਹੈ ਜੀ, ਕੰਟੈਕਟ ਕਰ ਸਕਦੇ ਜਦ ਮਰਜ਼ੀ, ਚੌਵੀ ਘੰਟੇ ਫੋਨ ਮਤਲਬ ਔਨ ਰਹਿੰਦਾ ਜੀ।
ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਓ। ਤੇ ਇੱਥੇ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਵਾਲੇ ਸੂਟ ਸਿਰਫ ਪੰਜ ਸੌ ਰੁਪਏ ਜਾਂ ਚਾਰ ਸੌ ਨੜਿੰਨਵੇਂ, ਜਿਵੇਂ ਪੰਜ ਸੌ ਨੜਿੰਨਵੇਂ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਛੇ ਸੌ ਦੇ ਤਿੰਨ ਜਿਹੜੇ ਜੋੜੇ ਨੇ ਉਹ ਲੇਡੀਜ਼ ਨੂੰ ਮਿਲ ਰਹੇ ਨੇ। ਸੋ ਦੋਸਤੋ, ਜਲਦੀ ਜਲਦੀ ਆਓ, ਇਸ ਤੋਂ ਪਹਿਲਾਂ ਸਟਾਕ ਕਲੀਅਰ ਹੋਵੇ ਤੇ ਨਵਾਂ ਸਟਾਕ ਆਵੇ। ਸੋ ਜਲਦੀ ਜਲਦੀ ਕਰੋ ਵਿਜ਼ਿਟ। ਧੰਨਵਾਦ।